ست ਸ਼੍ਰੀ ਅਕਾਲ ਦੋਸਤੋ, ਮਹਾਰਾਜ ਰਿਕਾਰਡ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ, ਪਿੱਛੇ ਇੱਕ ਵੀਡੀਓ ਪਾਈ, ਉਹਦੇ ਵਿੱਚ ਇੱਕ ਨੁਸਖੇ ਤੇ ਦੱਸਿਆ ਵੀ ਕੁਚਲਾ ਚਾਹੀਦਾ ਸ਼ੁੱਧ। ਉਹ ਕੁਚਲਾ ਸ਼ੁੱਧ ਕਰਨ ਦਾ ਤਰੀਕਾ ਤੁਹਾਨੂੰ ਦੱਸ ਦਈਏ। ਤੁਸੀਂ ਕੀ ਕਰਨਾ ਵੀ ਕੁਚਲਾ ਲੈ ਲੈਣਾ ਕੋਈ, ਜਿੰਨੀਆਂ ਮਰਜ਼ੀ ਉਹ ਟਿੱਕੀਆਂ ਛੋਟੀਆਂ ਛੋਟੀਆਂ ਹੁੰਦੀਆਂ ਗੋਲ ਜਿਹੀਆਂ, ਤੁਸੀਂ ਚਾਹੇ 10 ਲੈ ਲਓ, 15 ਲੈ ਲਓ, 20 ਲੈ ਲਓ, ਪਾਈਆ ਲੈ ਲਓ, ਅੱਧਾ ਕਿੱਲੋ, ਜਿੰਨਾ ਵੀ ਲੈਣਾ ਲੈ ਲਓ। ਤੁਸੀਂ ਸਭ ਤੋਂ ਪਹਿਲਾਂ ਉਹਨੂੰ ਇੱਕ ਲੋਹੇ ਦਾ ਬਰਤਨ ਲੈਣਾ, ਉਹਦੇ ਵਿੱਚ ਰਾਤ ਨੂੰ ਲੱਸੀ ਪਾ ਦਿਓ, ਖੱਟੀ ਲੱਸੀ। ਲੱਸੀ ਜਾਂ ਤੇ ਜਿਹੜੇ ਬਾਬੇ ਰਿੜਕਦੇ ਆ ਦਹੀਂ, ਘਿਓ ਵਗੈਰਾ ਬਣਾਉਂਦੇ, ਉਹਨਾਂ ਕੋਲੋਂ ਲੱਸੀ ਲਿਆ ਕੇ ਪਾਓ, ਤੇ ਜਾਂ ਅਸਲੀ ਦੁੱਧ ਦਾ, ਘਰ ਦੇ ਦੁੱਧ ਦਾ ਦਹੀਂ ਹੋਵੇ, ਉਹਨੂੰ ਰਾਤ ਨੂੰ ਪਾ ਦਿਓ। ਜਦੋਂ ਤੁਸੀਂ ਰਾਤ ਨੂੰ ਪਾ ਦੋਗੇ, ਉਹ ਭਾਂਡਾ ਇੱਕਦਮ ਸਾਫ਼ ਹੋ ਜਾਊਗਾ ਦਿਨ ਚੜ੍ਹਦੇ ਤੱਕ। ਉਹਦਾ ਜਿੰਨਾ ਜੰਗਾਲ ਜੰਗੂਲ ਹੈ ਸਭ ਉਤਰ ਜਾਣਾ। ਉਹਨੂੰ ਦਹੀਂ ਨੂੰ ਬਾਹਰ ਕਿਸੇ ਬੂਟੇ ਨੂੰ ਪਾ ਦਿਓ, ਉਹ ਦਹੀਂ ਖਾਣ ਯੋਗ ਨਹੀਂ ਰਹਿ ਜਾਣਾ। ਅਗਲੇ ਦਿਨ ਕੀ ਕਰਨਾ, ਅਗਲੇ ਦਿਨ ਫੇਰ ਰਾਤ ਨੂੰ ਦਹੀਂ ਪਾ ਦੇਣਾ ਜਾਂ ਸਵੇਰੇ ਪਾ ਦਿਓ ਦਹੀਂ। ਸਵੇਰੇ ਪਾਤਾ ਦਹੀਂ, ਉਹਦੇ ਥੋੜ੍ਹਾ ਜਿਹਾ ਪਾਣੀ ਪਾ ਦਿਓ, ਅੱਧਾ ਦਹੀਂ ਪਾ ਦਿਓ, ਅੱਧਾ ਪਾਣੀ ਪਾ ਦਿਓ ਲੋਹੇ ਦੇ ਬਰਤਨ 'ਚ। ਬਰਤਨ ਇਸ ਤਰ੍ਹਾਂ ਦਾ ਲੈ ਲਓ ਜਿਸ ਤਰ੍ਹਾਂ ਨਿਹੰਗਾਂ ਸਿੰਘਾਂ ਕੋਲ ਕੌਲੇ ਹੁੰਦੇ। ਤੇ ਉਹਨੂੰ ਫਿਰ ਤੁਸੀਂ ਕੀ ਕਰਨਾ ਵਾ, ਉਹਦੇ ਵਿੱਚ ਉਹ ਪਤਲਾ ਜਿਹਾ ਹੋ ਗਿਆ ਲੱਸੀ ਜਿਹੀ ਟਾਈਪ, ਉਹਦੇ 'ਚੋਂ ਕੁਚਲੇ ਜਿਹੜੇ ਸੁੱਟ ਦਿਓ। ਉਹ 24 ਘੰਟੇ ਭਿੱਜੇ ਰਹਿਣੇ ਚਾਹੀਦੇ, ਟਾਈਮ ਨੋਟ ਕਰ ਲੈਣਾ। ਜਦੋਂ 24 ਘੰਟੇ ਹੋ ਗਏ, ਕੁਚਲਿਆਂ ਨੂੰ ਬਾਹਰ ਕੱਢ ਕੇ ਗਰਮ ਪਾਣੀ ਨਾਲ ਧੋ ਕੇ ਸੁਕਾ ਲਓ। ਜਦੋਂ ਸੁੱਕ ਗਏ, ਕੜਾਹੀ ਉਸੇ ਲੱਸੀ ਨੂੰ ਤੁਸੀਂ ਕਿਸੇ ਬੂਟੇ ਨੂੰ, ਰੁੱਖ ਨੂੰ ਪਾ ਦਿਓ। ਉਹਦੇ ਵਿੱਚ ਕੀ ਕਰੋ, ਰੇਤ ਪਾ ਲਓ। ਰੇਤ ਜਿਹੜੀ ਆਪਾਂ ਕੰਧਾਂ ਨੂੰ ਵਰਤਦੇ ਆ, ਇੱਟਾਂ ਲਾਉਣ ਲੱਗਿਆਂ। ਰੇਤ ਮੋਟੀ ਰੇਤ ਨਾ ਹੋਵੇ, ਬਰੀਕ ਰੇਤ ਹੋਵੇ। ਰੇਤ ਨੂੰ ਪਾ ਕੇ ਇੱਕ ਉਹਦੇ ਵਿੱਚ ਲੋਹੇ ਦੇ ਬਰਤਨ 'ਚ ਅੱਗ ਤੇ ਰੱਖ ਦਿਓ। ਫਿਰ ਰੇਤ ਖੂਬ ਗਰਮ ਹੋਵੇ, ਉਬਲੇ ਰੇਤ, ਜਿੱਦਾਂ ਪਾਣੀ ਉਬਲਦਾ, ਤੇਜ਼ ਅੱਗ ਨਾਲ ਇਸ ਤਰ੍ਹਾਂ ਰੇਤ ਉਬਲਦੀ। ਜਦੋਂ ਉਬਲਣ ਲੱਗ ਗਈ ਰੇਤ, ਉਹਦੇ ਵਿੱਚ ਉਹ ਕੁਚਲੇ ਸੁੱਟ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਰਲਾਓ। ਕੁਚਲਿਆਂ ਦੇ ਉੱਪਰ ਜਿਸ ਤਰ੍ਹਾਂ ਕੀੜੀ ਦੇ ਉੱਪਰ ਕੰਡ ਹੁੰਦੀ ਬਰਾਊਨ ਕਲਰ ਦੀ, ਕੁਚਲੇ ਦੇ ਉੱਪਰ ਇਸ ਤਰ੍ਹਾਂ ਕੰਡ ਹੁੰਦੀ ਹੈ, ਉਹਦਾ ਵੀ ਰੰਗ ਉਸੇ ਤਰ੍ਹਾਂ ਬਰਾਊਨ ਹੁੰਦਾ। ਤੇ ਇਹ ਫਿਰ ਜਿਹੜੀ ਰੇਤ ਆ, ਇਹ ਇਹਨਾਂ ਨੂੰ ਸਾੜ ਦਊਗੀ ਕੁਚਲਿਆਂ ਨੂੰ। ਜਦੋਂ ਇਹ ਸੜ ਗਏ, ਕੁਚਲਿਆਂ ਨੂੰ ਬਾਹਰ ਕੱਢ ਲੈਣਾ। ਬਾਹਰ ਕੱਢ ਕੇ ਗਰਮ ਪਾਣੀ ਨਾਲ ਧੋ ਕੇ ਉਹਨਾਂ ਨੂੰ ਸੁਕਾ ਲਓ। ਫੇਰ ਸੁਕਾਓ, ਉਹਦੀਆਂ ਗਿਰੀਆਂ ਨਿਕਲ ਆਉਣੀਆਂ, ਉੱਪਰ ਜਿਹੜਾ ਕਵਰ ਆ, ਪੇਪਰ ਲੱਗਾ ਕੁਦਰਤੀ, ਉਹ ਸੜ ਜਾਣਾ। ਜਦੋਂ ਗਿਰੀਆਂ ਨਿਕਲ ਆਈਆਂ, ਗਰਮ ਪਾਣੀ ਨਾਲ ਧੋ ਕੇ ਉਹਨਾਂ ਨੂੰ ਸੁਕਾ ਲਓ। ਦੇਸੀ ਘਿਓ ਅਸਲੀ ਲੈ ਕੇ ਤੇ ਕੁਚਲਾ ਜਿਹੜਾ ਪਹਿਲਾਂ ਪੀਸ ਲਓ।
ਪੀਸ ਲਓ ਤੇ ਉਹ ਉਸੇ ਲੋਹੇ ਦੇ ਬਰਤਨ ਚੋਂ ਰੇਤ ਕੱਢ ਕੇ, ਉਹਨੂੰ ਸਾਫ਼ ਕਰਕੇ ਪਾਣੀ ਨਾਲ ਅੱਗ ਤੇ ਰੱਖ ਕੇ, ਉਹ ਪੀਸਿਆ ਕੁਚਲਾ ਜਿਹੜਾ ਗਿਰੀਆਂ ਵਾ ਸਾਰੀਆਂ ਉਹਦੇ ਵਿੱਚ ਸੁੱਟ ਦਿਓ। ਥੋੜ੍ਹਾ ਥੋੜ੍ਹਾ ਦੇਸੀ ਘਿਓ ਪਾਈ ਜਾਓ, ਥੱਲਿਓਂ ਅੱਗ ਬਲਦੀ ਜਾਵੇ। ਅੱਗ ਤੇਜ਼ ਨਹੀਂ ਰੱਖਣੀ, ਜਦੋਂ ਘਿਓ ਪਾਉਣਾ ਉਦੋਂ ਅੱਗ ਘੱਟ ਕਰ ਲੈਣੀ। ਥੋੜ੍ਹਾ ਥੋੜ੍ਹਾ ਦੇਸੀ ਘਿਓ ਅਸਲੀ ਘਰ ਦਾ ਪਾਈ ਜਾਓ, ਕੁਚਲੇ ਨੇ ਚੂਸੀ ਜਾਣਾ। ਜਦੋਂ ਕੁਚਲਾ ਘਿਓ ਪੀਣੋਂ ਹਟ ਗਿਆ, ਤੁਹਾਨੂੰ ਪਤਾ ਲੱਗ ਗਿਆ ਹੁਣ ਘਿਓ ਜਿਹੜਾ ਵਾ ਕੁਚਲਾ ਚੂਸਦਾ ਨਹੀਂ ਹੈ, ਘਿਓ ਜਿੰਨਾ ਪਾਉਂਦੇ ਆ ਸਾਰਾ ਕੜਾਹੀ ਦੇ ਵਿੱਚ ਹੀ ਆ, ਭਾਂਡੇ 'ਚ ਹੀ ਆ, ਉਦੋਂ ਛੱਡ ਦਿਓ। ਉਦੋਂ ਨਹੀਂ ਫਿਰ ਤੁਸੀਂ ਕੁਚਲੇ 'ਚ ਘਿਓ ਪਾਉਣਾ। ਉਹ ਤੁਹਾਡਾ ਇੱਕਦਮ ਸ਼ੁੱਧ ਕੁਚਲਾ ਵਾ। ਇਹਨੂੰ ਖਾਣਾ ਕਿਹਨੇ ਆ? ਜਿਹਨੂੰ ਠੰਡ ਹੋ ਜਾਂਦੀ, ਜਿਨ੍ਹਾਂ ਨੂੰ ਨਮੂਨੀਆ ਹੋ ਜਾਂਦਾ ਵਾ, ਕਣਕ ਦੇ ਦਾਣੇ ਜਿੰਨਾ ਗੁੜ ਦੇ ਨਾਲ ਖਾਣਾ। ਗੁੜ ਲੈ ਕੇ ਥੋੜ੍ਹਾ ਜਿਹਾ ਜਾਂ ਮੁਨੱਕਾ ਪਾੜ ਕੇ ਮੁਨੱਕੇ ਦੇ ਵਿੱਚੋਂ ਬੀ ਕੱਢ ਦੇਣੇ ਆ, ਉਹਦੇ 'ਚੋਂ ਕੁਚਲਾ ਰੱਖ ਕੇ ਕਣਕ ਦੇ ਦਾਣੇ ਜਿੰਨਾ, ਉਹਨੂੰ ਕਹੋ ਖਾ ਲਾ, ਉੱਪਰੋਂ ਦੀ ਗਰਮ ਦੁੱਧ ਪਿਆ ਦਿਓ। ਜਿਨ੍ਹਾਂ ਨੂੰ ਨਮੂਨੀਆ ਹੋ ਗਿਆ ਉਹ ਪੀ ਸਕਦੇ ਆ। ਜਿਹੜੇ ਬਜ਼ੁਰਗ ਆ, 30, 40 ਸਾਲ ਤੋਂ ਉੱਪਰ ਜਿਨ੍ਹਾਂ ਦੀ ਉਮਰ ਆ, ਜਾਂ ਜਿਹੜੇ 60-60, 70-70 ਸਾਲ ਦੇ ਬਜ਼ੁਰਗ ਠੰਡ ਦੇ ਵਿੱਚ ਬਾਹਰ ਅੰਦਰ ਘੁੰਮਦੇ ਰਹਿੰਦੇ ਆ, ਜਿਨ੍ਹਾਂ ਨੂੰ ਕਿਤੇ ਕੋਈ ਜ਼ਰੂਰੀ ਕੰਮ ਪੈ ਗਿਆ ਬਾਹਰ ਚਲੇ ਗਏ, ਜਾਂ ਮਾਤਾ ਬਜ਼ੁਰਗ ਆ ਉਹ ਬਾਹਰ ਜਾਂਦੀਆਂ ਵਾ, ਬਾਜ਼ਾਰ ਨੂੰ ਚਲੇ ਗਏ, ਠੰਡ ਦੇ ਵਿੱਚ ਧੁੰਦ 'ਚ ਦਿੱਕਤ ਆਉਂਦੀ ਆ ਬਿਸਤਰੇ 'ਚੋਂ ਬਾਹਰ ਨਿਕਲਣ ਦਾ, ਉਹ ਇਹਨਾਂ ਨੂੰ ਕੁਚਲੇ ਨੂੰ ਖਾ ਸਕਦੇ ਆ। ਹੋਰ ਵੀ ਕਈ ਦਵਾਈਆਂ ਵਾ ਜਿਨ੍ਹਾਂ ਦੇ ਵਿੱਚ ਸ਼ੁੱਧ ਕੁਚਲਾ ਪੈਂਦਾ, ਤੇ ਇਹ ਕੁਚਲਾ ਸ਼ੁੱਧ ਕਰਨ ਦਾ ਤਰੀਕਾ ਤੁਹਾਨੂੰ ਦੱਸਿਆ। ਤੇ ਵੀਡੀਓ ਵਧੀਆ ਲੱਗੇ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਇਸੇ ਤਰ੍ਹਾਂ ਦੀਆਂ ਵੀਡੀਓ ਵੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬੈਲ ਆਈਕਨ ਦੀ ਘੰਟੀ ਦਬਾਓ, ਜਿਹੜੀ ਵੀ ਅਸੀਂ ਵੀਡੀਓ ਪਾਈਏ ਤੁਹਾਨੂੰ ਸਭ ਤੋਂ ਪਹਿਲਾਂ ਪਹੁੰਚੇ। ਤਾਂ ਬਹੁਤ ਵਧੀਆ ਨੁਸਖੇ ਤੁਹਾਨੂੰ ਦੱਸੀ ਦੇ ਆ। ਚੈਨਲ ਨੂੰ ਸਪੋਰਟ ਕਰੋ, ਚੈਨਲ ਸਬਸਕ੍ਰਾਈਬ ਕਰਿਆ ਕਰੋ।